ਕਾਂਗਰਸ ਪਾਰਟੀ ਦੀ ਮੀਟਿੰਗ ਰੱਖੀ ਗਈ ਹੈ, ਜਿੱਥੇ ਤੁਸੀਂ ਪਿੰਡ ਹਿੰਮਤਪੁਰਾ ਤੋਂ ਇੱਕ ਵੱਡਾ ਕਾਫਲਾ ਲੈ ਕੇ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਅੱਜ ਦੀ ਮੀਟਿੰਗ ਬਾਰੇ? ਅੱਜ ਕਾਂਗਰਸ ਦੀਆਂ ਦੋ ਮੀਟਿੰਗਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਹੋਈਆਂ। ਥੋੜ੍ਹੀ ਜਿਹੀ ਜਾਣਕਾਰੀ ਦਿਓ ਇਸ ਮੀਟਿੰਗ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਦੀਪ ਜੀ, ਕਿਉਂਕਿ ਤੁਸੀਂ Real Fact News ਹਮੇਸ਼ਾ ਨਿਹਾਲ ਸਿੰਘ ਵਾਲੇ ਹਲਕੇ ਮੋਗੇ ਜ਼ਿਲ੍ਹੇ ਦੀ ਗੱਲ ਹੋਵੇ, ਤੁਸੀਂ ਹਮੇਸ਼ਾ ਹਰੇਕ ਥਾਂ ਦੇ ਉੱਤੇ ਪਹੁੰਚਦੇ ਹੋ। ਤੁਸੀਂ ਇਹ ਮੀਟਿੰਗ ਦੀ ਗੱਲ ਕੀਤੀ ਹੈ, ਇਹ ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਜਿਹੜਾ ਇੱਕ ਅਭਿਆਨ ਚਲਾਇਆ ਗਿਆ ਹੈ, ਕਿਉਂਕਿ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਪਾਰਟੀ ਉਹੀ ਕਾਮਯਾਬ ਹੁੰਦੀ ਹੈ ਜਿਹਦਾ ਸੰਗਠਨ ਮਜ਼ਬੂਤ ਹੋਵੇ, ਜਿਹਦੇ ਤਹਿਤ ਉਹਨਾਂ ਨੇ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜਿਹੜੇ ਕੌਮੀ ਕਾਂਗਰਸ ਪਾਰਟੀ ਦੇ ਜਿਹੜੇ ਉਹਨਾਂ ਨੇ ਡਿਊਟੀਆਂ ਲਾਈ ਹੈ, ਜਿਹਦੇ ਤਹਿਤ ਦੇ ਵਿੱਚ ਸ਼੍ਰੀ
ਸਾਬਕਾ ਜ਼ਿਲ੍ਹਾ ਪ੍ਰਧਾਨ, ਔਰ ਮੇਰਾ ਵੱਡਾ ਵੀਰ ਚੇਅਰਮੈਨ ਲਖਵੀਰ ਖੰਨਾ ਜੀ ਔਰ ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਚੋਪੜਾ ਜੀ, ਹੋਰ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਮਾਫ ਕਰਨਾ, ਮੈਂ ਸਾਰਿਆਂ ਦੇ ਨਾਮ ਨਹੀਂ ਲੈਂਦਾ, ਕਈ ਨਾਮ ਕਿਸੇ ਦਾ ਰਹਿ ਜਾਂਦਾ।
ਲਗਾਈ ਗਈ ਹੈ। ਉਹਨਾਂ ਨੇ ਗਰਾਊਂਡ ਲੈਵਲ ਦੇ ਉੱਪਰ ਕਿਉਂਕਿ ਹੁਣ ਜਿਹੜੇ ਪੰਜਾਬ ਦਾ ਪ੍ਰਧਾਨ ਜਿਹੜਾ ਬਣਾਉਣਾ ਹੈ, ਉਹ ਫੀਡਬੈਕ ਲੈ ਰਹੇ ਆ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਕੱਲੇ ਕੱਲੇ ਤੋਂ ਹਲਕੇ ਵਿੱਚ ਜਾ ਕੇ, ਲੈਵਲ ਤੇ ਜਾ ਕੇ ਉਹਨਾਂ ਨੇ ਜਿਹੜੀ ਬਰੀਕੀ ਦੇ ਵਿੱਚ ਬਰੀਕ ਛਾਨਣਾ ਲਾ ਕੇ ਜਿਹੜਾ ਇਹ ਦੇਖ ਰਹੇ ਆ ਵੀ ਕਾਂਗਰਸ ਪਾਰਟੀ ਦਾ ਅਸਲ ਟਕਸਾਲੀ ਕੌਣ ਆ ਐਂਡ ਜਿਹੜੇ ਲੋਕ ਨੇ, ਜਿਹੜੀ ਪਬਲਿਕ ਆ, ਜਿਹੜੇ ਵੋਟਰ ਨੇ, ਉਹ ਕਿਹਨੂੰ ਚਾਹੁੰਦੇ ਆ, ਜਿਹਦੇ ਸਬੰਧ ਦੇ ਵਿੱਚ ਅੱਜ ਇੱਥੇ ਜਿਹੜੀ ਮੀਟਿੰਗ ਰੱਖੀ ਗਈ ਸੀ।
ਫਤਿਹ ਤੋਂ ਪਹਿਲਾਂ ਜੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਮੇਰੀ ਬੇਟੀਆਂ ਦਾ ਕਿ ਕਰਕੇ।
ਸੈਕੰਡ, ਤੁਸੀਂ ਕਿਹਾ ਕਿ ਦੋ ਮੀਟਿੰਗਾਂ ਹੋਈਆਂ, ਕਿਉਂਕਿ ਇਹ ਇੱਕੋ ਕਾਂਗਰਸ ਪਾਰਟੀ ਹੋਈ ਆ, ਮੈਂ ਕਹਿੰਦਾ ਵੀ ਜਿਹਦੀਆਂ ਦੋ ਦੋ ਤਿੰਨ ਤਿੰਨ ਮੀਟਿੰਗ ਇੱਕ ਹਲਕੇ ਦੇ ਵਿੱਚ ਹੁੰਦੀ ਹੈ। ਇਹਦੇ ਵਿੱਚ ਕੋਈ ਡਰਨ ਜਾਂ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਪਬਲਿਕ ਆ, ਜਿਹੜੇ ਲੋਕ ਨੇ, ਉਹ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ। ਚਲੋ ਗਰੁੱਪਿਜ਼ਮ ਜਿਹੜਾ ਹੁੰਦਾ ਹੋਣਾ ਵੀ ਚਾਹੀਦਾ, ਕੰਪੀਟੀਸ਼ਨ ਹੋਣਾ ਚਾਹੀਦਾ ਹੈ। ਹੁਣ ਜ਼ਿਲ੍ਹਾ ਪ੍ਰਧਾਨ ਬਣਨੇ ਆ ਤੇ ਹਰ ਇੱਕ ਬੰਦੇ ਨੇ ਆਪੋ ਆਪਣਾ ਜਿਹੜਾ ਡੌਲਿਆਂ ਦਾ ਜ਼ੋਰ ਆ ਉਹ ਦਿਖਾਉਣਾ ਹੈ। ਸੋ ਉਹਦੇ ਤਹਿਤ ਅੱਜ ਸਵੇਰੇ ਜਿਹੜੀ ਇੱਕ ਮੀਟਿੰਗ ਉਧਰ ਜਿਹੜੀ ਭੁਪਿੰਦਰ ਸਿੰਘ ਸਾਹੋਕੇ ਉਹਨਾਂ ਵੱਲੋਂ ਕੀਤੀ ਗਈ, ਉਪਰੰਤ ਜਿਹੜੀ ਉਹ ਸਵੇਰ ਦੇ ਟਾਈਮ ਸੀ ਤੇ ਅੱਜ ਸ਼ਾਮ ਦੇ ਟਾਈਮ ਜਿਹੜੀ ਪਰਮਿੰਦਰ ਸਿੰਘ ਡਿੰਪਲ ਦੀ ਐਂਡ ਸਰਦਾਰ ਦਰਸ਼ਨ ਸਿੰਘ ਬਰਾੜ, ਜਿਹੜੇ ਸਾਡੇ ਦਿੱਗਜ ਨੇਤਾ ਮੋਗੇ ਜ਼ਿਲ੍ਹੇ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੱਲ੍ਹ ਬਾਘਾ ਪੁਰਾਣਾ ਤੇ ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ ਜਿਹੜੀ ਇਹ ਮੀਟਿੰਗ ਕੀਤੀ ਗਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਜਗਰਾਉਂ ਤੇ ਉਸ ਤੋਂ ਉਪਰੰਤ ਜਿਹੜਾ ਦਾਖਾ ਹਲਕਾ, ਉਹਦੇ ਵਿੱਚ ਵੀ ਜਿਹੜੀ ਬਰਾੜ ਸਾਹਿਬ ਨੇ ਜਿਹੜੀਆਂ ਇਹ ਜਿਹੜਾ ਪ੍ਰੋਗਰਾਮ ਸ਼ਡਿਊਲ ਜਿਹੜਾ ਬਣ ਚੁੱਕਿਆ ਹੈ ਤੇ ਜਿਹੜੀ ਉਹਨਾਂ ਨੇ ਉੱਥੇ ਲਿਜਾ ਕੇ ਵੀ ਮੀਟਿੰਗ।
ਜੇ ਪਿੰਡ ਹਿੰਮਤਪੁਰਾ ਦੀ ਗੱਲ ਕੀਤੀ ਜਾਵੇ ਤਾਂ ਕਿੱਡੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ, ਕੁਝ ਦੱਸਣਾ ਚਾਹੋਗੇ ਉਸ ਬਾਰੇ ਵੀ ਕਿੰਨੀ ਸ਼ਮੂਲੀਅਤ ਰਹੀ ਪਿੰਡ ਹਿੰਮਤਪੁਰਾ ਦੀ ਅੱਜ?
ਬਿਲਕੁਲ, ਆ ਤੁਹਾਡੇ ਸਾਹਮਣੇ ਸੰਗਤ ਸਾਰੀ ਖੜੀ ਹੈ ਜੀ ਤੇ ਬੰਦਾ ਇਕੱਲਾ ਕੋਈ ਵੀ ਤਕੜਾ ਨਹੀਂ ਹੁੰਦਾ। ਇਹ ਸਾਰੀਆਂ ਜਿਹੜੀਆਂ ਮੇਰੀਆਂ ਖੱਬੀਆਂ ਸੱਜੀਆਂ ਬਾਹਾਂ, ਮੇਰੇ ਸਤਿਕਾਰਯੋਗ ਮੇਰੇ ਪਿਤਾ ਸਮਾਨ, ਮੇਰੇ ਛੋਟੇ ਵੱਡੇ ਭੈਣ ਭਰਾ, ਇਹਨਾਂ ਦਾ ਕਰਕੇ ਹੀ ਅੱਜ ਮੈਂ ਸਮਝਦਾ ਕਿ ਜੇ ਕਿਤੇ ਸਾਨੂੰ ਸਟੇਜ ਤੇ ਬੋਲਣ ਦਾ ਮੌਕਾ ਮਿਲਦਾ ਹੈ ਜਾਂ ਸਾਨੂੰ ਰੀਪ੍ਰਜ਼ੈਂਟ ਕਰਨ ਦਾ ਮੌਕਾ ਮਿਲਦਾ ਆਪਦੇ ਆਪ ਨੂੰ, ਆਪਣੀ ਪਾਰਟੀ ਨੂੰ, ਤਾਂ ਮੈਂ ਸਮਝਦਾ ਕਿ ਇਹਨਾਂ ਦਾ ਕਰਕੇ ਹੀ ਮਿਲਦਾ ਹੈ।
ਕਿਉਂਕਿ ਇਹਨਾਂ ਨੇ, ਇਹ ਮੇਰੇ ਪਰਿਵਾਰ ਦੇ ਮੈਂਬਰ ਨੇ, ਇਹ ਮੇਰੇ ਇਕੱਲੇ ਪਿੰਡ ਦੇ ਬਾਸ਼ਿੰਦਾ ਹੀ ਨਹੀਂ, ਇਹ ਮੇਰੇ ਪਰਿਵਾਰ ਦੇ ਮੈਂਬਰ ਆ ਜਿਹੜੇ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਜਿਨ੍ਹਾਂ ਨੇ ਮੇਰੇ ਸਿਰ ਦੇ ਉੱਤੇ ਹੱਥ ਧਰਿਆ। ਤੇ ਇਹਨਾਂ ਦੇ ਮਿਲਦੀ ਜਿਹੜੀ ਐਨਰਜੀ ਆ, ਕਈ ਵਾਰੀ ਮੈਂ ਤਾਂ ਥੋੜਾ ਜਿਹਾ ਹੋ ਜਾਂਦਾ ਹੁੰਦਾ ਵੀ ਯਾਰ ਆਪਾਂ ਸਕਿਪ ਕਰ ਦਈਏ, ਤੇ ਇਹਨਾਂ ਦਾ ਬੜਾ ਹੌਸਲਾ ਹੁੰਦਾ ਹਮੇਸ਼ਾ, ਜਿਹੜੇ ਖੱਬੇ ਸੱਜੇ ਨਾਲ ਹੋ ਕੇ ਖੜਦੇ ਆ। ਤੁਸੀਂ ਦੇਖਿਆ ਹੀ ਆ, ਤੁਸੀਂ ਅੱਜ ਇੱਥੇ ਵੀ ਵੇਖਿਆ ਵੀ ਸਭ ਤੋਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਤੁਸੀਂ ਜਿਹੜੇ ਤਕਰੀਬਨ ਜਿਹੜੇ 55 60 ਜਿਹੜੇ ਮੈਂਬਰ ਸੀਗੇ ਪਿੰਡ ਹਿੰਮਤਪੁਰੇ ਤੋਂ ਤੁਸੀਂ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਆ। ਸੋ ਇਹਨਾਂ ਦਾ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਰੀ ਉਮਰ ਮੈਂ ਸਮਝਦਾ ਵੀ ਇਹਨਾਂ ਦਾ ਜਿਹੜਾ ਦੇਣ ਨਹੀਂ ਦੇ ਦਿੱਤਾ ਜਾ ਸਕਦਾ, ਕਿਉਂਕਿ ਬੰਦਾ ਬੰਦਿਆਂ ਦੇ ਨਾਲ ਹੀ ਤਕੜਾ ਹੁੰਦਾ।